ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ ਕਿਸਾਨਾਂ ਨੂੰ ਲੈ ਕੇ, ਕਿਸਾਨਾਂ ਦਾ ਫਿਰ ਤੋਂ ਵਿਵਾਦ ਛਿੜ ਪਿਆ ਸੀਐਮ Bhagwant Maan ਨਾਲ। ਜੋ ਪਰਸੋਂ ਮੀਟਿੰਗ ਹੋਈ ਆ, ਉਹਦੇ ਵਿੱਚ ਸਿੱਧਾ ਸਾਫ਼ ਇਹਨਾਂ ਨੇ ਜੋ ਵਾਅਦੇ ਤੋਂ ਮੁੱਕਰਿਆ ਲੋਕ, ਇਹ ਕਿਸਾਨ ਭਰਾਵਾਂ ਨੂੰ ਇਹ ਕਿਹਾ ਗਿਆ ਵੀ ਜੇ ਤਾਂ ਤੁਸੀਂ ਹੁਣ ਧਰਨੇ ਲਾਓਗੇ 5 ਤਰੀਕ ਨੂੰ, ਤਾਂ ਜਿਹੜੀਆਂ ਤੁਹਾਡੀਆਂ ਮੰਗਾਂ ਇਹ ਮੈਂ ਮਨਜ਼ੂਰ ਨਹੀਂ ਕਰ ਰਿਹਾ, ਕਿਉਂਕਿ ਇੱਕ ਪਾਸੇ ਤੁਸੀਂ ਧਰਨੇ ਲਾ ਰਹੇ ਹੋ, ਇੱਕ ਪਾਸੇ ਮੰਗਾਂ ਮੰਨਣ ਨੂੰ ਕਹਿ ਰਹੇ ਹੋ। ਤਾਂ ਹੁਣ ਇਹ ਦੇਖ ਲਓ, ਤੁਸੀਂ ਧਰਨੇ ਲਾਉਣੇ ਆ ਜਾਂ ਆਪਣੀਆਂ ਮੰਗਾਂ ਪੂਰੀਆਂ ਕਰਨੀਆਂ। ਤਾਂ ਹੁਣ ਜੋ ਬਈ ਵਿਵਾਦ ਛਿੜ ਪਿਆ, ਜੋ ਬਠਿੰਡਾ ਨੂੰ, ਬਠਿੰਡਾ ਇੱਕ ਜੋ ਹਾਈਵੇ ਰੋਡ ਆ, ਜਿੱਥੋਂ ਕਿ ਇਹ ਕ੍ਰਾਸ ਕਰ ਰਹੇ ਆ, ਹੁਣ ਚੰਡੀਗੜ੍ਹ ਰਵਾਨਾ ਹੋ ਰਹੇ ਆਪਣੇ ਕਿਸਾਨ ਭਰਾ, ਤੇ ਜਿੱਥੋਂ ਕਿ ਉਹਨਾਂ ਦੀ ਰੋਕ ਲਾ ਦਿੱਤੀ ਗਈ ਆ। ਉਧਰੋਂ ਮਿਲਟਰੀ ਤੇ ਉਧਰੋਂ ਆਪਣੇ ਪੰਜਾਬ ਪੁਲਿਸ, ਘੱਟੋ ਘੱਟ 5-7 ਹਜ਼ਾਰ ਪੁਲਿਸ ਵਾਲਾ ਤੇ 5-7 ਹਜ਼ਾਰ ਆਰਮੀ ਜੋ ਉਹਨਾਂ ਨੇ ਬਈ ਤਾਇਨਾਤ ਖੜੀ ਆ ਤੇ ਹਰ ਵਕਤ ਉਹਨਾਂ ਨਾਲ ਟੱਕਰ ਲੈਣ ਨੂੰ ਤਿਆਰ ਆ। ਜੋ ਸੀਐਮ Bhagwant Maan ਨੇ ਸਿੱਧਾ ਚੈਲੰਜ ਕਰਤਾ, ਕਹਿੰਦਾ ਤੁਸੀਂ ਮੈਨੂੰ ਹਲਕੇ ਚ ਨਾ ਲਓ, ਮੈਂ ਤੁਹਾਨੂੰ ਆਪਣਾ ਕਿਸਾਨ ਦਾ ਪੁੱਤਰ ਮੰਨਦਾ, ਮੈਂ ਵੀ ਮੈਂ ਤੁਹਾਡੀ ਕਦਰ ਕਰਦਾ, ਪਰ ਲੇਕਿਨ ਨਹੀਂ, ਤੁਸੀਂ ਇੱਕ ਪਾਸੇ ਆਪਣੀਆਂ ਮੰਗਾਂ ਮੰਨਣ ਨੂੰ ਕਹਿੰਦੇ ਹੋ, ਇੱਕ ਪਾਸੇ ਤੁਸੀਂ ਧਰਨੇ ਲਾਉਣੇ ਹੋ। ਤਾਂ ਹੁਣ ਇਸ ਵਕਤ ਤੁਹਾਨੂੰ ਚੰਡੀਗੜ੍ਹ ਨੂੰ ਰਵਾਨਾ ਨਹੀਂ ਹੋਣ ਦੇਵਾਂਗੇ, ਤਾਂ ਤੁਹਾਨੂੰ ਇਸ ਵਕਤ ਰੋਕਿਆ ਜਾਊਗਾ, ਚਾਹੇ ਜੋ ਕੁਝ ਮਰਜ਼ੀ ਕਰਨਾ ਪਵੇ। ਹੁਣ ਕਿਸਾਨਾਂ ਨਾਲ ਫਿਰ ਤੋਂ ਵਿਵਾਦ ਛਿੜ ਪਿਆ, ਕਿਉਂਕਿ ਮੀਟਿੰਗ ਤੇ ਮੀਟਿੰਗ ਹੁੰਦੀ ਆਈ ਸੀ। ਤਾਂ ਪਰ ਜੋ ਪੰਜਾਬ ਸਰਕਾਰ ਨਾਲ ਬਹੁਤ ਵੱਡੀ ਟੱਕਰ ਲੱਗਣ ਜਾ ਰਹੀ ਆ ਕਿਸਾਨ ਭਰਾਵਾਂ ਦੀ ਹੁਣ ਫਿਰ ਤੋਂ, ਕਿਉਂਕਿ ਪਹਿਲਾਂ ਵੀ ਆਪਾਂ ਜੇ ਗੱਲ ਕਰੀਏ, ਪਹਿਲਾਂ ਅੰਦੋਲਨ 'ਚ ਕਿੰਨੀਆਂ ਜਾਨਾਂ ਚਲੀਆਂ ਗਈਆਂ ਨੌਜਵਾਨਾਂ ਦੀਆਂ, ਕਿੰਨੇ ਨੌਜਵਾਨ ਸ਼ਹੀਦ ਹੋ ਗਏ। ਕੋਈ ਵੀ ਪੰਜਾਬ 'ਚ ਸਰਕਾਰ ਰਹੀ ਆ, ਹਰ ਵਕਤ ਸਰਕਾਰ ਨੇ ਲੋਕਾਂ ਤੇ ਅਤਿਆਚਾਰ ਕਰਿਆ, ਕਿਸਾਨ ਮਜ਼ਦੂਰ ਜੋ ਵੀ ਜਿਹੜੇ ਸਾਡੇ ਹੁਣ ਜੇ ਗੱਲ ਕਰੀਏ ਬੰਦੀ ਸਿੰਘਾਂ ਤੇ, ਸਾਰਿਆਂ ਤੇ ਅਤਿਆਚਾਰ ਹੁੰਦਾ ਆ। ਜਦੋਂ ਦੀ ਪੰਜਾਬ ਦੇ ਵਿੱਚ ਇਹ ਸਰਕਾਰ ਆਈ ਆ, ਸਰਕਾਰ ਚਾਹੇ ਕੋਈ ਵੀ ਰਹੀ ਆ, ਜਦੋਂ 2.75 ਸਾਲ ਹੋ ਗਏ ਸੀਐਮ Bhagwant Maan ਨੂੰ ਆਏ ਨੂੰ, ਇਹਨੇ ਕੁਝ ਚੰਗਾ ਨਹੀਂ ਕਰਿਆ। ਵਾਅਦੇ ਵੱਡੇ ਵੱਡੇ ਕਰਦਾ, ਮੈਂ ਨੌਕਰੀਆਂ ਦਿੱਤੀਆਂ ਜੀ, ਇਹ ਕਰਿਆ ਜੀ। ਪਰ ਜਿਹੜਾ ਹੁਣ ਜਿਵੇਂ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਜੋ ਮਰਨ ਵਰਤ ਤੇ ਬੈਠੇ, 3 ਮਹੀਨਿਆਂ ਤੋਂ ਜ਼ਿਆਦਾ ਉਹਨੂੰ ਸਮਾਂ ਹੋ ਗਿਆ ਤੇ ਮੀਟਿੰਗ ਤੇ ਮੀਟਿੰਗ ਰੱਖੀ ਜਾਂਦੀ ਸੀ, ਕਦੇ 22 ਫਰਵਰੀ ਦਾ ਸਮਾਂ, ਕਦੇ 14 ਫਰਵਰੀ ਦਾ। ਪਰ ਜਿਹੜਾ ਹੁਣ ਫਿਰ ਵਿਵਾਦ ਇੱਕ ਹੋਰ ਛਿੜ ਪਿਆ, ਸੀਐਮ Bhagwant Maan ਨੇ ਸਿੱਧਾ ਇਹਨਾਂ ਨੂੰ ਟੱਕਰ ਦੇਣ ਦੀ ਤਿਆਰੀ ਦੇ ਵਿੱਚ ਬੈਠੇ ਆ। ਘੱਟੋ ਘੱਟ 3000 ਪੁਲਿਸ ਵਾਲਾ ਤੇ 3000 ਆਰਮੀ ਦੇ ਨੌਜਵਾਨ ਤਾਂ ਉੱਥੇ ਤਾਇਨਾਤ ਆ। ਜੋ ਬਠਿੰਡਾ ਜਿਹੜਾ ਉੱਥੋਂ ਰੋਡ ਲੰਘਦਾ, ਜਦੋਂ ਆਪਾਂ ਚੰਡੀਗੜ੍ਹ ਰੋਡ ਨੂੰ ਚੜ੍ਹਦੇ ਆ, ਵੱਡੇ ਰੋਡ ਨੂੰ ਇਹਨਾਂ ਨੇ ਕਿਹਾ ਗਿਆ ਵੀ ਹੁਣ ਤੁਸੀਂ ਰੋਡ ਵੀ ਨਹੀਂ ਰੋਕ ਸਕਦੇ, ਇੱਕ ਸਾਈਡ ਤੇ ਬਹਿ ਜਾਓ ਤਾਂ ਕਿ ਸਾਨੂੰ ਵੀ ਤਕਲੀਫ ਨਾ ਹੋਵੇ, ਆਵਾਜਾਈ ਵਾਲੇ ਲੋਕਾਂ ਨੂੰ ਤਕਲੀਫ ਨਾ ਹੋਵੇ, ਪਰੇਸ਼ਾਨ ਨਾ ਹੋਣ। ਤਾਂ ਹੁਣ ਤੁਸੀਂ ਇਹ ਧਰਨੇ ਨਹੀਂ ਲਗਾ ਸਕਦੇ। ਹੁਣ ਕਿਸਾਨਾਂ ਦਾ ਦੋ ਚਿੱਤਾ ਮਨ ਹੋ ਰਿਹਾ ਵੀ ਜੇ ਤਾਂ ਅਸੀਂ ਰੋਡ ਰੋਕਦੇ ਆ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣੀਆਂ। ਤਾਂ ਹੁਣ ਇਹ ਵਿਵਾਦ ਸੀਐਮ Bhagwant Maan ਨਾਲ ਛਿੜ ਪਿਆ। ਤਾਂ ਮੈਨੂੰ ਇਹ ਲੱਗਦਾ ਵੀ ਥੋੜੇ ਜਿਹੇ ਸਮੇਂ ਤੱਕ ਜਿਹੜੇ ਹਿਸਾਬ ਨਾਲ ਉਹ ਕਿਸਾਨ ਭਰਾ ਉੱਥੇ ਖੜੇ ਆ, ਤਾਂ ਆਪਸ ਵਿੱਚ ਟੱਕਰ ਵੀ ਹੋ ਸਕਦੀ ਹੈ, ਪੁਲਿਸ ਦੀ ਆਹਮਣਾ ਸਾਹਮਣਾ ਹੋ ਸਕਦਾ, ਕਿਉਂਕਿ ਆਰਮੀ ਦੇ ਨੌਜਵਾਨ ਤੇ ਪੁਲਿਸ ਆਹਮਣਾ ਸਾਹਮਣੀ ਖੜੀ ਆ, ਕਿਸਾਨਾਂ ਨੂੰ ਅੱਗੇ ਚੰਡੀਗੜ੍ਹ ਵੱਲ ਨਹੀਂ ਜਾਣ ਦੇ ਰਹੀ।
ਕਿਉਂਕਿ ਇਹ ਬਠਿੰਡਾ ਦਾ ਜਿਹੜਾ ਵੱਡਾ ਹੈਵੀ ਰੋਡ ਆ, ਜਿਵੇਂ ਆਪਾਂ ਕਹਿ ਦਈਏ, ਉਸ ਨੂੰ ਉੱਥੇ ਜਾਮ ਕਰ ਦਿੱਤਾ ਗਿਆ। ਇੱਕ ਪਾਸੇ ਸਾਧਨ ਚੱਲੀ ਜਾਂਦੇ ਆ। ਉਹਨਾਂ ਨੇ ਇਹ ਕਿਹਾ ਗਿਆ ਵੀ ਹੁਣ ਤੁਹਾਨੂੰ ਧਰਨੇ ਨਹੀਂ ਲਾਉਣ ਦੇਵਾਂਗੇ ਅਸੀਂ, ਤੇ ਜਿਹੜੇ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ। ਪਰ ਕਿਸਾਨ ਭਰਾਵਾਂ ਨੇ ਇਹ ਕਿਹਾ ਗਿਆ ਵੀ ਅਸੀਂ ਪਰੇਸ਼ਾਨ ਨਹੀਂ ਕਰਦੇ, ਇੱਕ ਪਾਸੇ ਬਹਿ ਜਾਂਦੇ ਆ, ਪਰ ਉਹਨਾਂ ਨਾਲ ਇਹਨਾਂ ਦੇ ਹੱਲ ਨਹੀਂ ਹੋਣਗੇ। ਜੇ ਤੁਸੀਂ ਰੋਡ ਨਾ ਜਾਮ ਕੀਤੇ ਤਾਂ ਫਿਰ ਉਹਨਾਂ ਨੂੰ ਕੋਈ ਮਤਲਬ ਨਹੀਂ, ਸਾਧਨ ਟੱਪੀ ਜਾਂਦੇ ਆ, ਉਹਨਾਂ ਨੂੰ ਕੀ ਤਕਲੀਫ ਪਹੁੰਚੂ, ਕੋਈ ਮਤਲਬ ਨਹੀਂ। ਜੇ ਹੁਣ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ, ਕਿਸਾਨ ਆਗੂ, ਮਰਨ ਵਰਤ ਤੇ ਬੈਠੇ ਆ, ਉਹ ਮਰਨ ਵਰਤ ਤੇ ਬੈਠੇ ਆ। ਅੱਜ ਉਹਨੂੰ ਕਿੰਨੇ ਦਿਨ ਹੋ ਚੱਲੇ? ਘੱਟੋ ਘੱਟ 3 ਮਹੀਨਿਆਂ ਤੋਂ ਜ਼ਿਆਦਾ ਸਮਾਂ। ਤਾਂ ਇਹਨੂੰ ਤਕਲੀਫ ਤਾਂ ਤਾਂ ਆਵੇ ਨਾ ਜੇ ਤੁਸੀਂ ਸੈਂਟਰ ਦੇ ਵਿੱਚ, ਕਹਿਣ ਦਾ ਮਤਲਬ ਵੀ ਤੁਸੀਂ ਰੋਡ ਰੋਕੇ ਹੋਣ। ਵੱਡੇ ਜਿਹੜੇ ਰੋਡ ਆ ਜਿੱਥੋਂ ਆਵਾਜਾਈ ਆ, ਇਹਨਾਂ ਨੂੰ ਤਾਂ ਤੁਸੀਂ ਸਾਈਡ ਤੇ ਬੈਠੇ ਹੋ, ਇਹਨਾਂ ਨੂੰ ਕੋਈ ਤਕਲੀਫ ਨਹੀਂ। ਹੁਣ ਜੇ ਤੂੰ ਗੱਲ ਕਰੀਏ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਜਿਵੇਂ ਹੁਣ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਬੈਠੇ ਹੋ ਸਾਈਡ ਤੇ ਆ ਤੁਸੀਂ, ਤਾਂ ਆਪਾਂ ਆਪਣੇ ਆਪ ਨੂੰ ਤੁਸੀਂ ਸਰੀਰ ਨੂੰ ਕਸ਼ਟ ਦੇ ਰਹੇ ਆ ਮਰਨ ਵਰਤ, ਇਹਦੇ 'ਚ ਤੁਹਾਨੂੰ ਇਨਸਾਫ ਨਹੀਂ ਮਿਲਣਾ, ਤੁਹਾਨੂੰ ਰੋਡ ਹੀ ਰੋਕਣੇ ਪੈਣਗੇ। ਜਿਵੇਂ ਪੰਜਾਬ 'ਚ ਤੁਸੀਂ ਇੱਕ ਵਾਰ ਆ ਮਹੀਨਾ ਹੋ ਗਿਆ ਪਹਿਲਾਂ ਇੱਕ ਵਾਰੀ ਜਿਵੇਂ ਆਪਾਂ ਕਹਿੰਦੇ ਆ ਲੋਕਡਾਊਨ ਲੱਗਾ ਸੀ, ਇੱਕੋ ਦਮ ਪੰਜਾਬ ਸਾਰਾ ਬੰਦ ਕਰਿਆ ਸੀਗਾ ਅਸੀਂ, ਇਹਨਾਂ ਦੇ ਨੱਕ 'ਚ ਦਮ ਆ ਗਿਆ ਸੀ। ਤੁਹਾਨੂੰ ਨਵਾਂ ਟਾਰਗੇਟ ਸੋਚਣਾ ਪਊਗਾ ਬਈ, ਤਾਂ ਜਿਹਦੇ ਹਿਸਾਬ ਨਾਲ ਤੁਸੀਂ ਹੁਣ ਸੀਐਮ Bhagwant Maan ਟੱਕਰ ਦੇਣ ਨੂੰ ਤਿਆਰ ਆ। ਤਾਂ ਹੁਣ ਜੋ ਵਿਵਾਦ ਛਿੜ ਪਿਆ ਕਿਸਾਨ ਭਰਾਵਾਂ ਨਾਲ, ਕਿਉਂਕਿ ਇੱਕ ਪਾਸੇ ਮੀਟਿੰਗ ਤੇ ਮੀਟਿੰਗ ਰੱਖੀ ਤੁਰਿਆ ਏ, ਤੇ ਇਹਨਾਂ ਨੇ ਇਹ ਵੀ ਕਿਹਾ ਗਿਆ ਸੀ, ਮੈਂ ਵੀ ਕਿਸਾਨ ਦਾ ਪੁੱਤਰ ਹਾਂ, ਮੈਂ ਕਿਸਾਨਾਂ ਨਾਲ ਧੱਕਾ ਨਹੀਂ ਕਰੂੰਗਾ। ਪਰ ਹੁਣ ਇਹਨੇ ਅਸਲੀ ਰੂਪ ਦਿਖਾਤਾ, ਜੋ ਸਾਹਮਣੇ ਆ ਕੇ ਇਹਨੇ ਇਹ ਕਿਹਾ ਗਿਆ ਵੀ ਜਿਹੜੇ ਕਿਸਾਨ ਮੈਨੂੰ ਹਲਕੇ ਦੇ ਵਿੱਚ ਨਾ ਲੈਣ, ਜਿਹੜੇ ਹੁਣ ਧਰਨਾ ਲਾਉਣਗੇ, ਮੈਂ ਧਰਨਾ ਵੀ ਨਹੀਂ ਲਾਉਣ ਦੇਊਂਗਾ, ਤੇ ਦਿੱਲੀ ਵੱਲ ਜਿਹੜੇ ਹੁਣ ਰਵਾਨਾ ਹੋ ਰਹੇ ਆ, ਮੈਂ ਦਿੱਲੀ ਵੱਲ ਤੁਹਾਨੂੰ ਨਹੀਂ ਕੂਚ ਹੋਣ ਦੇਊਂਗਾ, ਉਧਰ ਨਹੀਂ ਲੰਘਣ ਦੇਵਾਂਗੇ। ਵੀ ਗੱਲ ਹੁਣ ਇੰਨੀ ਕੁ ਆ, ਜੋ ਵਿਵਾਦ ਜੋ ਸੀਐਮ Bhagwant Maan ਦੇ ਨਾਲ ਹੁਣ ਇਹ ਕਿਸਾਨ ਭਰਾਵਾਂ ਨੂੰ ਲੈ ਕੇ ਇੱਕ ਮੁੱਦਾ ਹੋਰ ਉੱਠ ਖੜਾ, ਜਿਹਦੇ ਵਿੱਚ ਹੁਣ ਇਹ ਕਿਸਾਨਾਂ ਦੀ ਟੱਕਰ ਆਹਮਣੇ ਸਾਹਮਣੇ ਦੀ ਹੋ ਚੁੱਕੀ ਆ, ਕਿਉਂਕਿ ਹੁਣ ਕਦੋਂ ਵੀ ਕੋਈ ਵੀ ਖਬਰ ਆ ਸਕਦੀ ਹੈ, ਕਿਉਂਕਿ ਰੋਡ ਦੇ ਉੱਤੇ ਇੱਕ ਪਾਸੇ ਆਰਮੀ ਖੜੀ, ਇੱਕ ਪਾਸੇ ਪੁਲਿਸ ਵਾਲੇ ਖੜੇ ਆ, ਤਾਂ ਇਹਨਾਂ ਦਾ ਹੋ ਸਕਦਾ ਜਿਵੇਂ ਪਹਿਲਾਂ ਵੀ ਇਹਨਾਂ ਨੇ ਧੱਕਾ ਕਰਿਆ, ਇੱਕ ਧੱਕਾ ਕਰਿਆ ਲੋਕਾਂ ਨਾਲ, ਕਿਸਾਨ ਭਰਾਵਾਂ ਦੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ। ਜ਼ਿਆਦਾ ਗੱਲ ਤਾਂ ਮੈਂ ਤੁਹਾਨੂੰ ਕਹਿ ਨਹੀਂ ਸਕਦਾ, ਕਿਉਂਕਿ ਜਿਹੜੀਆਂ ਵਿੱਚ ਮਾਤਾ ਭੈਣਾਂ ਸੀ ਉਹਨਾਂ ਤੇ ਵੀ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ। ਜਦੋਂ ਸੀਐਮ Bhagwant Maan ਦੇ ਖਿਲਾਫ ਇੱਕ ਟੀਚਰਾਂ ਨੇ ਇੱਕ ਧਰਨਾ ਲਾਇਆ ਗਿਆ ਸੀ, ਤਾਂ ਇਹਨਾਂ ਨੇ ਕੀ ਕਰਿਆ ਸੀ? ਉੱਥੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ ਤੇ ਅੱਥਰੂ ਗੈਸ ਦੇ ਗੋਲੇ ਡੇਗੇ ਗਏ ਉਹਨਾਂ ਤੇ। ਕਹਿਣ ਦਾ ਮਤਲਬ, ਜਦੋਂ ਦੀ ਇਹ ਸਰਕਾਰ ਆਈ ਹੈ ਪੰਜਾਬ 'ਚ, ਉਦੋਂ ਦੇ ਧੱਕੇ ਹੀ ਹੁੰਦੇ ਆਏ ਆ। ਜੋ ਸਾਡੇ ਪੰਜਾਬ ਦੇ ਕਿਸਾਨ ਆ, ਮਜ਼ਦੂਰ ਆ, ਜੋ ਵੀ, ਤੇ ਸਾਡੇ ਬੰਦੀ ਸਿੰਘਾਂ ਨੂੰ ਲੈ ਕੇ ਵੀ। ਚਲੋ ਜੀ, ਖਾਸ ਕਰਕੇ ਜੋ ਪੰਜਾਬ ਦੇ ਵਿੱਚ ਬਹੁਤ ਇਹ ਵਿਵਾਦ ਛਿੜਿਆ ਪਿਆ, ਇੱਕ ਪਾਸੇ ਫਿਰ ਸੀਐਮ Bhagwant Maan ਟੱਕਰ ਦੇਣ ਨੂੰ ਤਿਆਰ ਆ ਕਿਸਾਨਾਂ ਨੂੰ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।